ਹੁਕਮ ਆਵੇ, ਕੋਈ ਵੀ ਉਹਨਾਂ ਦੀ ਗੱਲ ਆਵੇ, ਸਾਨੂੰ ਸਭ ਨੂੰ ਠੋਕ ਕੇ ਪਹਿਰਾ ਦੇਣਾ ਚਾਹੀਦਾ ਹੈ ਅਤੇ ਇਸ ਕਾਲੇ ਕਾਨੂੰਨ ਤਾਂ ਵਾਪਸ ਹੋਣਗੇ ਹੀ। ਤੇ 2027 ਦੇ ਜਿਹੜਾ ਨੀਂਹ ਪੱਥਰ ਅੱਜ ਇੱਥੋਂ ਰੱਖਿਆ ਜਾਣਾ ਪਟਿਆਲੇ ਦੀ ਧਰਤੀ ਤੋਂ, ਸਰਦਾਰ ਸੁਖਬੀਰ ਸਿੰਘ ਬਾਦਲ 2027 ਦੇ ਵਿੱਚ ਇੱਥੋਂ ਮੁੱਖ ਮੰਤਰੀ ਬਣ ਕੇ ਪੰਜਾਬ ਦੀ ਨੁਮਾਇੰਦਗੀ ਕਰਨਗੇ ਤੇ ਪੰਜਾਬ ਦੇ ਸਾਰੇ ਕੰਮ, ਰਹਿੰਦੇ ਕੰਮ, ਪੰਜਾਬ ਦੀ ਸਾਰੀ ਜਿਹੜੀ ਡਿਵੈਲਪਮੈਂਟ ਹੈ ਉਹ ਮੁੱਢ ਤੇ ਲੀਹਾਂ ਤੋਂ ਤਾਂ ਹੀ ਪਊਗੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ ਮੁੱਖ ਮੰਤਰੀ ਬਣਨਗੇ। ਸਾਨੂੰ ਸਾਰਿਆਂ ਨੂੰ ਸਾਡੇ ਮਾਣ ਹੈ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਿ ਜਿਨ੍ਹਾਂ ਨੇ ਇੰਨੀ ਲੰਬੀ ਲੜਾਈ ਲੜ ਕੇ ਭਾਵੇਂ ਸਾਡੇ ਕੁਝ ਸਾਥੀ ਛੱਡ ਗਏ, ਲੇਕਿਨ ਉਹਨਾਂ ਨੂੰ ਵੀ ਮੂੰਹ ਤੋੜਵਾ ਜਵਾਬ ਅਸੀਂ ਸਾਰਿਆਂ ਨੇ ਅੱਜ ਇੱਥੇ ਦਿੱਤਾ ਪਟਿਆਲੇ ਧਰਤੀ ਤੇ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਤੇ ਅਸੀਂ ਐ ਖੜੇ ਹੋਣਾ ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜੋ ਹੁਕਮ ਹੈ ਅਸੀਂ ਦਿਨ ਰਾਤ ਮੰਨ ਕੇ ਸ਼੍ਰੋਮਣੀ ਅਕਾਲੀ ਦਲ ਦੀ ਤਰੱਕੀ ਦੀ, ਪੰਜਾਬ ਦੀ ਤਰੱਕੀ ਦੀ ਗੱਲ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਿਸ਼ੇਸ਼ ਧੰਨਵਾਦ ਜਗਮੀਤ ਸਿੰਘ ਰਿਆਓ ਜੀ ਦਾ, ਸਰਦਾਰ ਕਬੀਰ ਦਾਸ ਜੀ ਦਾ। ਹੁਣ ਮੈਂ ਬੇਨਤੀ ਕਰਨਾ ਚਾਹੁੰਦਾ ਸਰਬਜੀਤ ਸਿੰਘ ਝਿੰਜਰ ਜੀ, ਕੌਮੀ ਪ੍ਰਧਾਨ ਯੂਥ ਅਕਾਲੀ ਦਲ, ਸੀਮਤ ਸ਼ਬਦਾਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਨ। ਝਿੰਜਰ ਸਾਹਿਬ। ਸਰਬਜੀਤ।
ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਪੰਜਾਬੀਆਂ ਦੀ ਆਨ ਬਾਨ ਸ਼ਾਨ, ਕਿਸਾਨਾਂ ਦੀ ਮੂਹਰੇ ਹੋ ਕੇ ਲੜਾਈ ਲੜਨ ਵਾਲੇ ਪੰਜਾਬ ਦੇ ਵਿਕਾਸ ਪੁਰਸ਼ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਟੇਜ ਤੇ ਬਿਰਾਜਮਾਨ ਸਮੁੱਚੀ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਸਾਰੀ ਬਹੁਤ ਹੀ ਸਤਿਕਾਰਯੋਗ ਲੀਡਰਸ਼ਿਪ, ਜ਼ਿਲ੍ਹਾ ਜਥੇਬੰਦੀ, ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ, ਕੋਰ ਕਮੇਟੀ ਅਤੇ ਦਰਜਾ ਬਦਰਜਾ ਸਾਰੇ ਵੱਡੇ ਇਕੱਠ ਨਾਲ ਆਏ ਹੋਏ ਸਾਰੇ ਅਹੁਦੇਦਾਰ ਸਾਹਿਬਾਨ, ਹਲਕਾ ਘਨੌਰ ਤੋਂ ਬਹੁਤ ਵੱਡੀ ਸੰਗਤ ਦੇ ਨਾਲ ਆਏ ਹੋਏ ਸਰਕਲ ਪ੍ਰਧਾਨ ਗੁਰਜਿੰਦਰ ਸਿੰਘ ਜੀ, ਮਾਸਟਰ ਦਵਿੰਦਰ ਸਿੰਘ ਜੀ, ਅਵਤਾਰ ਸਿੰਘ ਸੰਭੂ ਜੀ, ਲਖਵਿੰਦਰ ਸਿੰਘ ਘੁਮਾਣਾ ਜੀ, ਕੁਲਦੀਪ ਸਿੰਘ ਜੀ, ਜਸਵੀਰ ਸਿੰਘ ਜੱਸੀ ਜੀ, ਗੁਰਬਚਨ ਸਿੰਘ ਜੀ, ਗੁਰਜੰਟ ਸਿੰਘ ਜੀ ਅਤੇ ਸਮੁੱਚੇ ਯੂਥ ਅਕਾਲੀ ਦਲ ਤੇ ਕੱਲੇ ਕੱਲੇ ਪਿੰਡ ਤੋਂ, ਜ਼ਿਲ੍ਹਾ ਪਟਿਆਲੇ ਤੋਂ, ਹਲਕਾ ਘਨੌਰ ਤੋਂ ਆਈ ਹੋਈ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਅੱਜ ਇਹ ਠਾਠਾਂ ਮਾਰਦਾ ਇਕੱਠ, ਕਿਉਂਕਿ ਆਮ ਆਦਮੀ ਪਾਰਟੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਤੇ ਆਈ ਹੋਈ ਆ, ਲੁੱਟਣ ਤੇ ਆਈ ਹੋਈ ਆ, ਕਬਜ਼ਾ ਕਰਨ ਤੇ ਆਈ ਹੋਈ ਆ। ਅੱਜ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਦਾਂ ਠਾਠਾਂ ਮਾਰਦਾ ਇਕੱਠ, ਵਹੀਰਾਂ ਘੱਤ ਕੇ ਕੱਲੇ ਕੱਲੇ ਪਟਿਆਲੇ ਜ਼ਿਲ੍ਹੇ ਦੇ ਪਿੰਡ ਤੋਂ ਆਈ ਹੋਈ ਸੰਗਤ, ਖਾਸ ਕਰਕੇ ਹਲਕਾ ਘਨੌਰ ਦੇ ਕੱਲੇ ਕੱਲੇ ਪਿੰਡ ਤੋਂ ਆਈ ਹੋਈ ਸੰਗਤ ਦਾ ਮੈਂ ਰਾਜ ਦੱਸਦਾ। ਪ੍ਰਧਾਨ ਜੀ, ਆ ਪਿਛਲੇ ਸਮੇਂ ਜਿਹੜਾ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਸੀ, ਮੋਰਚਾ ਲੱਗਿਆ ਹੋਇਆ ਸੀ ਸੰਭੂ, ਉਹ ਹਲਕਾ ਘਨੌਰ ਵਿੱਚ ਪੈਂਦਾ। ਤੇ ਜਿਵੇਂ ਰਾਤ ਨੂੰ ਇਹ ਹੰਕਾਰੀ ਲੋਕਾਂ ਨੇ ਕਿਸਾਨਾਂ ਦੇ ਤੰਬੂ ਪੱਟੇ, ਟਰਾਲੀ ਚੋਰੀਆਂ ਕਰੀਆਂ, ਸਿਲੰਡਰ ਚੋਰੀ ਕਰੇ, ਮੰਜੀ ਚੋਰੀ ਕਰੇ, 40-40 ਰੁਪਏ ਵਾਲੇ ਆ ਪਲਾਸਟਿਕ ਦੇ ਗੱਦੇ ਚੱਕ ਕੇ ਲੈ ਗਏ। ਇਸ ਰੋਸ ਕਰਕੇ ਕੱਲੇ ਕੱਲੇ ਪਿੰਡ ਤੋਂ ਵਹੀਰਾਂ ਕੱਤ ਕੇ ਲੋਕ ਆਏ ਨੇ। ਆ ਦੋ ਪਿੰਡਾਂ ਦੇ ਮਤੇ ਪਾ ਕੇ ਭੇਜੇ ਨੇ, ਪਹਿਰ ਖੁਰਦ ਤੇ ਪਹਿਰ ਕਲਾਂ। ਇੱਥੇ ਆਏ ਵੀ ਹੋਣਗੇ, ਸੰਗਤ ਨਾਲ ਬੈਠੀ ਹੋਊਗੀ, ਕਹਿੰਦੇ ਸੀ ਹਾਜ਼ਰੀ ਲਵਾ ਦਿਓ। ਆ ਮਤੇ ਪ੍ਰਧਾਨ ਜੀ, ਮਤੇ ਨਵੀਂ ਕਾਰਵਾਈਆਂ ਲੈ ਕੇ ਪਾਏ ਨੇ। ਸੁਣ ਲਓ ਪੰਜਾਬੀਓ, ਮੇਰੀ ਬੇਨਤੀ ਹੈ, ਸੁਣ ਲਓ। ਇੱਥੇ ਤੱਕ ਉਤਰਿਆ ਆਇਆ ਆਮ ਆਦਮੀ ਪਾਰਟੀ, ਭਗਵੰਤ ਮਾਨ ਤੇ ਕੇਜਰੀਵਾਲ। ਪੰਚਾਇਤਾਂ ਮਤੇ ਪਾ ਰਹੀਆਂ ਨੇ ਕਿ ਅਸੀਂ ਜ਼ਮੀਨਾਂ ਨਹੀਂ ਦੇਣੀਆਂ, ਅਸੀਂ ਆਪਣੇ ਪਿੰਡਾਂ ਦੀਆਂ ਜ਼ਮੀਨਾਂ 'ਚ ਤੁਹਾਨੂੰ ਪੈਰ ਨਹੀਂ ਰੱਖਣ ਦੇਵਾਂਗੇ। ਪਰ ਪੰਚਾਇਤਾਂ ਦੇ ਇਹਨਾਂ ਨੇ ਸੈਕਟਰੀਆਂ ਨੇ, ਬੀਡੀਓ ਨੇ ਜਿਹੜੀਆਂ ਕਾਰਵਾਈਆਂ ਦੇ ਰਜਿਸਟਰ ਚੱਕ ਲਏ। ਨਵੀਂ ਆ ਦੋ ਪਿੰਡਾਂ ਦੀ ਕਾਰਵਾਈਆਂ ਦੇ ਮਤੇ ਮੇਰੇ ਕੋਲ ਨੇ, ਹਲਕਾ ਘਨੌਰ 'ਚ ਪੈਂਦੇ ਨੇ ਦੋਏ ਪਿੰਡ। ਇਹਨਾਂ ਨੇ ਨਵੀਆਂ ਕਾਰਵਾਈਆਂ ਲੈ ਕੇ ਮਤੇ ਪਾ ਕੇ ਕਾਰਵਾਈਆਂ ਪਾਈਆਂ ਨੇ। ਜਿੰਨੇ ਮਰਜ਼ੀ ਤੁਸੀਂ ਰਜਿਸਟਰ ਚੱਕ ਲਓ, ਕਾਰਵਾਈਆਂ ਚੱਕ ਲਓ, ਇੱਕ ਖੁੱਡ ਜ਼ਮੀਨ ਦਾ ਦਿੰਦੇ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬੈਠੇ ਨੇ, ਇਹਨਾਂ ਨੇ ਲਲਕਾਰ ਮਾਰੀ ਆ, 1 ਇੰਚ ਵੀ ਜ਼ਮੀਨ, 1 ਇੰਚ ਵੀ ਜ਼ਮੀਨ ਆ ਜਿਹੜੀ ਉਹ ਪੰਜਾਬ ਦੇ ਕਿਸਾਨਾਂ ਦੀ, ਉਹ ਇਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਬਜ਼ਾ ਨਹੀਂ ਕਰਨ ਦਿਆਂਗੇ, ਨਹੀਂ ਕਰਨ ਦਿਆਂਗੇ। ਇਹ ਟਰਾਲੀ ਚੋਰ ਮਹਿਕਮਾ ਅੱਜ ਪੂਰੀ ਦੁਨੀਆ ਦੇ ਵਿੱਚ ਸੁਣ ਲੈਣ, ਆ ਸਮੁੱਚੀ ਪਟਿਆਲੇ ਦੀ ਸਤਿਕਾਰਯੋਗ ਮੀਡੀਆ ਖੜੀ ਆ। ਆ ਟਰਾਲੀ ਚੋਰ ਮਹਿਕਮਾ ਇੱਥੋਂ ਹੀ ਸਟਾਰਟ ਹੋਇਆ। ਅੱਜ ਪੰਜਾਬ ਦੇ ਚੱਪੇ ਚੱਪੇ ਤੇ ਜੇ ਲੋਕ ਇਹਨਾਂ ਨੂੰ ਘੇਰ ਕੇ ਪੁੱਛਦੇ ਨੇ ਕਿ ਉਹ ਆ ਗਏ ਟਰਾਲੀ ਚੋਰ, ਉਹ ਗਏ ਟਰਾਲੀ ਚੋਰ, ਆ ਗਏ ਟਰਾਲੀ ਚੋਰ, ਉਹ ਆ ਇੱਥੋਂ ਹੀ ਕਾਰਵਾਈਆਂ ਕਰਕੇ ਗਏ ਨੇ। ਤਾਂ ਕਰਕੇ ਇਹਦਾ ਨਾਂ ਟਰਾਲੀ ਚੋਰਾ। ਬਹੁਤ ਸਾਡੇ ਖਿਲਾਫ ਬੋਲਦੇ ਰਹੇ ਨੇ। ਗੁਰੂ ਸਾਹਿਬ ਬਖਸ਼ਣ, ਗੁਰੂ ਸਾਹਿਬ ਬੜੇ ਬੇਅੰਤ ਨੇ। ਅੱਜ ਇਹੋ ਜਿਹਾ ਕਲੰਕ ਇਹ ਲੋਕਾਂ ਦੇ ਮੱਥੇ ਲੱਗ ਚੁੱਕਿਆ ਆਮ ਆਦਮੀ ਪਾਰਟੀ ਵਾਲਿਆਂ ਦੇ, ਇਹਨਾਂ ਨੂੰ ਟਰਾਲੀ ਚੋਰ ਕਹਿ ਕੇ ਲੋਕ ਬੁਲਾਉਂਦੇ ਨੇ। ਉਹਦੇ ਨਾਲ ਹੀ ਬੇਸ਼ੱਕ ਅੱਜ ਕਿਸਾਨਾਂ ਦਾ ਵੱਡਾ ਇਕੱਠ ਰੱਖਿਆ ਹੋਇਆ, ਕਿਸਾਨਾਂ ਦਾ ਮਸਲਾ, ਪਰ ਮੈਂ 1 ਮਿੰਟ ਲੈਣਾ ਆ। ਹੁਣੇ ਹੁਣੇ ਪਤਾ ਲੱਗਿਆ ਆ, ਕਹਿੰਦੇ ਸੁਧਾਰ ਲਹਿਰ ਵਾਲੇ, ਗੁੰਮਰਾਹ ਲਹਿਰ ਵਾਲੇ, ਗਦਾਰ ਲਹਿਰ ਵਾਲਿਆਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਚੁਣਿਆ, ਕਹਿੰਦੇ ਨਵਾਂ। ਉਹ ਲੱਖ ਲਾਹਨਤ ਯਾਰ, ਸਾਡਾ ਅਸੀਂ ਸਤਿਕਾਰ ਕਰਦੇ ਸੀ ਤੇਰਾ ਗਿਆਨੀ ਹਰਪ੍ਰੀਤ ਸਿੰਘ ਜੀ, ਕਿਉਂਕਿ ਤੂੰ ਫੇਰ ਵੀ ਸਾਬਕਾ ਜਥੇਦਾਰ ਸੀ ਅਕਾਲ ਤਖਤ ਦਾ। ਪਰ ਮੈਂ ਕਹਿਣੋਂ ਕੋਈ ਗੁਰੇਜ਼ ਨਹੀਂ ਕਰਦਾ, ਮਨ ਵਿੱਚ ਮੈਲ ਰੱਖ ਕੇ, ਮਨ ਵਿੱਚ ਕਪਟ ਰੱਖ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਤੂੰ ਕਿਹਾ ਸੀ ਜਥੇਦਾਰ ਜੀ, ਤੂੰ ਕਿਹਾ ਸੀ ਕਿ ਵੱਖਰੇ ਚੁੱਲ੍ਹੇ ਬੰਦ ਕਰੋ। ਅੱਜ ਉਹ ਵੱਖਰੇ ਚੁੱਲ੍ਹੇ ਦਾ ਔਰ ਵੱਖਰੇ ਚੁੱਲ੍ਹੇ ਦਾ ਮਾਚਿਸ ਲੈ ਕੇ, ਡੰਡਾ ਲੈ ਕੇ, ਉਹ ਸਟੋਪ ਤੂੰ ਬਾਲਿਆ, ਤੂੰ ਬਾਲਿਆ ਜਥੇਦਾਰ ਜੀ। ਇਸ ਕਰਕੇ ਸਮੁੱਚੀ ਕੌਮ ਤੈਨੂੰ ਮਾਫ ਨਹੀਂ ਕਰੂਗੀ ਕਿ ਤੁਹਾਡੇ ਪਿੱਛੇ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਪਿੱਠ ਤੇ ਖੜੀਆਂ ਨੇ, ਤਾਂ ਹੀ ਉਹ ਚਾਰ ਚਾਰ ਜਿਪਸੀਆਂ ਅੱਗੇ ਪਿੱਛੇ ਘੁੰਮਦੀਆਂ ਨੇ। ਮੇਰੀ ਬੇਨਤੀ ਹੈ, ਪੰਥ ਦੀ, ਪੰਜਾਬ ਦੀ ਤੇ ਪੰਜਾਬੀ ਦੀ ਲਈ ਰਾਖੀ ਲਈ, ਪੰਜਾਬ ਦੇ ਵਿਕਾਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਮਗਰ ਹੋ ਕੇ, ਨਾਲ ਹੋ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਖੜ ਜਾਓ। ਜੇ ਪੰਜਾਬ ਦੀ ਤਰੱਕੀ ਕਰਨੀ ਹੈ, ਪੰਜਾਬ ਦੀ ਕਿਸਾਨੀ ਬਚਾਉਣੀ ਹੈ, ਪੰਜਾਬ ਦੇ ਨੌਜਵਾਨ ਬਚਾਉਣੇ ਨੇ, ਪੰਜਾਬ ਦੀ ਆਉਣ ਵਾਲੀ ਨਸਲ ਤੇ ਫਸਲ ਬਚਾਉਣੀ ਹੈ, ਜੇ ਇਸ ਗੱਲ ਨਾਲ ਸਹਿਮਤ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਵਹੀਰਾਂ ਕੱਤ ਕੇ ਪੰਜਾਬ ਤੁਰ ਕੇ ਪੰਜਾਬ ਤੇ ਪੰਥ, ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਤਿਆਰ ਹੈ, ਤਾਂ ਗੱਜ ਵੱਜ ਕੇ ਬਾਹਾਂ ਖੜੀਆਂ ਕਰਕੇ ਇੱਕ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਇੱਕ ਹੋਰ ਲਾ ਦਿਓ, ਪਤਾ ਲੱਗ ਜੇ ਪਟਿਆਲੇ ਜ਼ਿਲ੍ਹੇ ਚੋਂ ਬਹੁਤ ਆ। ਕਹਿੰਦੇ ਦੋ ਤਿੰਨ ਲੀਡਰ ਨੱਠ ਗਏ, ਕਹਿੰਦੇ ਜੀ ਸਾਡੇ ਬਿਨਾਂ ਪਟਿਆਲਾ ਨਹੀਂ ਚੱਲਦਾ। ਇੱਕ ਇੰਨਾ ਕੁ ਦੱਸ ਦਿਓ ਕਿ ਪਟਿਆਲਾ ਅਕਾਲੀ ਦਲ ਹੈ, ਅਕਾਲੀ ਦਲ ਦੇ ਨਾਲ ਖੜਾ ਪਟਿਆਲਾ, ਪੰਜਾਬ ਅਕਾਲੀ ਦਲ ਦੇ ਨਾਲ ਖੜਾ, ਤੁਹਾਡੇ ਨਾਲ ਨਹੀਂ ਖੜਾ। ਇਸ ਕਰਕੇ ਉਹਨਾਂ ਲੀਡਰਾਂ ਨੂੰ ਦੱਸ ਦਿਓ, ਜਿਹੜੇ ਲੋਕ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਜਿਹੜੇ ਕਹਿੰਦੇ ਸੀ ਸਾਡੇ ਬਿਨਾਂ ਅਕਾਲੀ ਚੱਲਦਾ ਨਹੀਂ, ਜਿਹੜੇ ਕਹਿੰਦੇ ਸੀ ਡਾਇਨਾਸੌਰ ਆ ਸਕਦਾ, ਅਕਾਲੀ ਆ ਨਹੀਂ ਸਕਦੇ। ਇੱਕ ਜੈਕਾਰਾ ਪੂਰੇ ਜ਼ੋਰ ਨਾਲ ਭਰ ਕੇ ਦੱਸ ਦਿਓ ਕਿ ਅਕਾਲੀ ਆ ਗਏ ਓਏ, ਅਕਾਲੀ ਆ ਗਏ ਓਏ। ਬੋਲੇ ਸੋ ਨਿਹਾਲ।
ਸੋ ਮੈਂ ਮਾਫੀ ਚਾਹੁੰਦਾ ਰਣਜੀਤ ਸਿੰਘ ਰਾਣਾ ਜੀ ਰਾਜਪੁਰਾ ਤੋਂ, ਅਰਵਿੰਦਰ ਸਿੰਘ ਰਾਜੂ ਜੀ, ਰਵਿੰਦਰ ਬਿੱਟੂ ਜੀ, ਗੁਰਨਾਮ ਸਿੰਘ ਪਿਲਖਣੀ ਜੀ, ਸੁਖਦੇਵ ਸਿੰਘ ਪਿਲਖਣੀ ਜੀ, ਮਿੰਟੂ ਭਲਵਾਨ ਜੀ, ਅਮਰਿੰਦਰ ਬਿੱਲਾ ਜੀ।